ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਤੇ ਸਵਰਨ ਸਿੰਘ ਸਲਾਰੀਆ, ਜੋ ਕਿ ਪੰਜਾਬ ਦੇ ਉਪ ਪ੍ਰਧਾਨ ਨੇ, ਉਹਨਾਂ ਦੇ ਅਧਿਅਕਸ਼ਤਾ ਦੇ ਵਿੱਚ ਪਿੰਡ ਚੋਹਾਨਾ ਦੇ ਵਿੱਚ ਵੱਡਾ ਇਕੱਠ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਟਰੈਕਟਰ ਮਾਰਚ ਜਿਹੜਾ ਕੱਢਿਆ ਗਿਆ, ਜਿਹਦੇ ਵਿੱਚ ਕਾਫੀ ਜ਼ਿਆਦਾ ਸ- ਟਰੈਕਟਰ ਜਿਹੜੇ ਆ ਉਹ ਇਸ ਮਾਰਚ ਦੇ ਵਿੱਚ ਸ਼ਾਮਿਲ ਹੋਏ। ਤੁਹਾਨੂੰ ਦੱਸ ਦਈਏ ਕਿ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਜਿਹੜਾ ਮਨਸ਼ੇਰ ਸਿੰਘ ਸ਼ੈਰੀ ਕਲਸੀ ਦੇ ਨੂੰ ਦਿੱਤਾ ਗਿਆ ਹੈ। ਅ, ਮੀਡੀਆ ਨੂੰ ਸੰਬੋਧਿਤ ਕਰਦੇ ਹੋਏ ਅ, ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਤੇ ਸਵਰਨ ਸਲਾਰੀਆ ਵੱਲੋਂ ਦੱਸਿਆ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ ਦੋ ਸਾਲ ਤੋਂ ਲਗਾਤਾਰ ਲੋਕਾਂ ਦੇ ਹਿੱਤ ਦੇ ਹਿੱਤ ਦੇ ਕੰਮ ਕਰਦੀ ਪਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਹੋਰ ਵੀ ਜਿਹੜੇ ਕੰਮ ਕੀਤੇ ਜਾਣਗੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਣਾਂ ਦੇ ਨਾਲ ਤੇ ਸਵਰਨ ਸਿੰਘ ਸਲਾਰੀਆ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਟਰੈਕਟਰ ਮਾਰਚ ਦੇ ਦੌਰਾਨ।
ਬਹੁਤ ਹੀ ਖੂਬਸੂਰਤ ਨਜ਼ਾਰਾ। ਅੱਜ ਅ, ਗਰੋਟਾ ਏਰੀਏ ਦੇ ਅੰਦਰ ਪਿੰਡ ਭੀਮਪੁਰ ਤੋਂ ਇੱਕ ਵੱਡਾ ਇਕੱਠ ਕਰਕੇ ਤੁਰੇ ਆ ਔਰ ਉਸ ਇਕੱਠ ਤੋਂ ਬਾਅਦ ਭੀਮਪੁਰ ਤੋਂ ਲੈ ਕੇ ਚੋਹਾਨਾ ਔਰ ਗਰੋਟੇ ਪਿੰਡ ਵਿੱਚ ਆ ਕੇ ਫਿਰ ਇੱਕ ਜਨ ਸੈਲਾਬ ਦੇ ਰੂਪ ਦੇ ਵਿੱਚ ਜਿਹੜਾ ਉਹ ਅੱਜ ਵੱਡਾ ਇਕੱਠ ਲੋਕਾਂ ਨੇ ਕੀਤਾ। ਸੋ ਜਿਉਂ-ਜਿਉਂ ਪਹਿਲੀ ਜੂਨ ਨੇੜੇ ਆ ਰਹੀ ਹੈ, ਤਿਉਂ-ਤਿਉਂ ਲੋਕਾਂ ਦੇ ਜਜ਼ਬਾਤ ਵੀ ਜਿਹੜੇ ਆ ਉਹ ਖੁੱਲ੍ਹੇ ਰੂਪ ਦੇ ਵਿੱਚ ਜਿਹੜੇ ਆ ਪ੍ਰਗਟਾਵਾ ਕਰ ਰਹੇ ਨੇ ਕਿ ਪੰਜਾਬ ਦੇ ਅੰਦਰ ਝਾੜੂ ਦੀ ਸਰਕਾਰ ਨੇ ਜਿਹੜੇ ਦੋ ਸਾਲਾਂ 'ਚ ਕੰਮ ਕੀਤੇ ਆਮ ਆਦਮੀ ਪਾਰਟੀ ਸਰਕਾਰ ਨੇ, ਉਹਨਾਂ ਨੂੰ ਲੋਕ ਪਸੰਦ ਕਰ ਰਹੇ ਆ। ਸੋ ਅੱਜ ਤੁਸੀਂ ਦੇਖਿਆ ਟਰੈਕਟਰਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ ਖਾਸ ਕਰਕੇ ਨੌਜਵਾਨ ਜਿਹੜਾ ਆ ਉਹ ਕਿਵੇਂ ਨਾਅਰੇ ਬੁਲੰਦ ਕਰਦਾ ਹੋਇਆ ਉਹ ਇਸ ਨਗਰ 'ਚ ਪਹੁੰਚਿਆ। ਔਰ ਮੈਂ ਕਹਿ ਸਕਦਾ ਵੀ ਜਿਹੜਾ ਪਹਿਲੀ ਜੂਨ ਨੂੰ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਲੋਕਾਂ ਨੇ ਆਪਣੀ ਵੋਟ ਦਾ ਇਸਤੇਮਾਲ ਕਰਨਾ, ਉਹਦੇ ਵਿੱਚ ਭੋਏ ਦੇ ਲੋਕਾਂ ਦਾ ਖਾਸ ਯੋਗਦਾਨ ਹੋਏਗਾ। ਔਰ ਜਿਹੜਾ ਆਸ਼ੀਰਵਾਦ ਥਾਂ ਥਾਂ ਪਿੰਡਾਂ 'ਚੋਂ ਮਿਲ ਰਿਹਾ, ਪਿੰਡਾਂ ਦੇ ਸਰਪੰਚ, ਪਿੰਡਾਂ ਦੀਆਂ ਪੰਚਾਇਤਾਂ ਜੁਆਇਨ ਕਰ ਰਹੀਆਂ। ਅੱਜ ਗਾਜੀ ਬਾੜਮਾ ਦੇ ਸਰਪੰਚ ਸਾਹਿਬ ਨੇ ਜੁਆਇਨ ਕੀਤਾ, ਨਿਊ ਜਸਵਾਲੀ ਦੀ ਪੰਚਾਇਤ ਨੇ ਜੁਆਇਨ ਕੀਤਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਨਰੋਟ ਜੈਮਲ ਸਿੰਘ ਦੇ ਸੰਨੀ ਪਿੰਡ ਦੇ ਪੰਜਾਹ ਨੌਜਵਾਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਇਹ ਇਹ ਇਸ਼ਾਰਾ ਹੈ, ਸੰਕੇਤ ਹੈ ਕਿ ਲੋਕ ਰਵਾਇਤੀ ਪਾਰਟੀਆਂ ਤੋਂ ਦੁਖੀ ਹੈ ਔਰ ਜਿਹੜੇ ਦੋ ਸਾਲ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੰਮ ਕੀਤੇ ਆ, ਉਹ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਹੇ ਆ, ਚਾਹੇ ਉਹ ਬਿਜਲੀ ਆ, ਆਮ ਆਦਮੀ ਕਲੀਨਿਕ ਆ, ਨੌਕਰੀਆਂ ਆ, ਕੱਚੇ ਅਧਿਆਪਕ ਪੱਕੇ ਕੀਤੇ ਆ। ਸੋ ਲਗਾਤਾਰ ਇਹ ਕਾਫਲਾ ਵੱਧਦਾ ਜਾ ਰਿਹਾ। ਸੋ ਮੈਂ ਕਹਿ ਸਕਦਾ ਵੀ ਇੱਕ ਵੱਡਾ ਅ, ਜਿਹੜਾ ਫਾਸਲਾ ਅਮਨ ਸ਼ੇਰ ਕੈਰੀ ਸ਼ੈਰੀ ਕਲਸੀ ਦੀ ਜਿੱਤ ਦਾ ਹੋਏਗਾ। ਇਹ ਲੋਕਾਂ ਦਾ ਇਸ਼ਾਰਾ ਔਰ ਸੰਕੇਤ ਆ। ਇਸ ਜਨ ਸੈਲਾਬ ਤੋਂ ਅਸੀਂ ਸਜਦਾ ਕਰਦੇ ਹਾਂ, ਸਲੂਟ ਕਰਦੇ ਹਾਂ। ਔਰ ਇਹ ਉਹ ਲੋਕ ਨੇ ਜਿਹੜੇ ਆਪਣੇ ਟਰੈਕਟਰਾਂ 'ਚ ਆਪ ਤੇਲ ਪਵਾ ਕੇ ਆਏ ਆ, ਆਪਣੇ ਮੋਟਰਸਾਈਕਲਾਂ 'ਚ ਆਪ ਤੇਲ ਪਵਾ ਕੇ ਆਏ ਆ। ਇਹ ਦਿਹਾੜੀ ਨਾਲ ਲਿਆ ਕੇ ਸ਼ਿੰਗਾਰ ਨਹੀਂ ਬਣਾਇਆ, ਬਲਕਿ ਲੋਕ ਆਪ ਖੁਦ ਚੱਲ ਕੇ ਆਏ ਆ। ਸੋ ਅ, ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ ਅਸੀਂ।
ਟਰੈਕਟਰ ਮਾਰਚ ਕੀਤਾ ਗਿਆ, ਮੰਤਰੀ ਸਾਹਿਬ ਨੂੰ ਤੁਸੀਂ ਟਰੈਕਟਰ ਤੇ ਹੂਟੇ ਦਵਾਏ।
ਸਭ ਤੋਂ ਪਹਿਲੇ ਤਾਂ ਮੈਂ ਮੇਰੇ ਪਿੰਡ ਵਾਸੀਆਂ ਦਾ, ਮੇਰੇ ਪਰਿਵਾਰਾਂ ਦਾ ਸਰ ਝੁਕਾ ਕੇ ਨਮਨ ਕਰਦਾ। ਇੰਨਾ ਪਿਆਰ ਆਸ਼ੀਰਵਾਦ ਮੈਨੂੰ ਔਰ ਮੇਰੇ ਭਰਾ ਸਾਡੇ ਕੈਬਨਿਟ ਮਿਨਿਸਟਰ ਲਾਲ ਚੰਦ ਕਟਾਰੀਆ ਜੀ ਨੂੰ ਪਿੰਡ ਵਾਸੀਆਂ ਨੇ ਦਿੱਤਾ ਹੈ। ਮੈਂ ਇਹਨਾਂ ਦਾ ਧੰਨਵਾਦੀ ਹਾਂ, ਹਮੇਸ਼ਾ ਇਹਨਾਂ ਦਾ ਰਿਣੀ ਰਹਾਂਗਾ। ਇਹਨਾਂ ਦਾ ਬੱਚਾ, ਇਹਨਾਂ ਦੀ ਸਰਵਿਸ, ਇਹਨਾਂ ਦੀ ਨੌਕਰੀ, ਇਹਨਾਂ ਦੇ ਕੰਮ ਕਰਨ ਨੂੰ ਮੈਂ ਚੌਵੀ ਘੰਟੇ ਤਿਆਰ ਹਾਂ, ਮੈਂ ਔਰ ਮੇਰੇ ਮੰਤਰੀ ਸਾਹਿਬ ਔਰ ਆਮ ਆਦਮੀ ਪਾਰਟੀ।
ਔਰ ਤੁਸੀਂ ਇੱਕ ਅ, ਬਿਆਨ ਵੀ ਅ, ਜਿਹੜਾ ਇਸ ਵੇਲੇ ਆਪਣੇ ਪਲੇਟਫਾਰਮ ਤੋਂ ਦਿੱਤਾ ਕਿ ਇੱਕ ਆਰਮੀ ਦਾ
ਯੈਸ, ਦੇਖੋ, ਮੈਂ ਮੇਰੀ ਸਰਕਾਰ ਨੂੰ ਔਰ ਸਾਡੇ ਮੈਂਬਰ ਆਫ ਪਾਰਲੀਮੈਂਟ ਜਦੋਂ ਬਣਨਗੇ, ਮੇਰੇ ਹਲਕੇ 'ਚ ਜ਼ਮੀਨਾਂ ਘੱਟ ਹੈਗੀਆਂ ਨੇ, ਕਾਰਖਾਨੇ ਨਹੀਂ ਹੈ, ਬੱਚਿਆਂ ਨੂੰ ਨੌਕਰੀ ਨਹੀਂ ਮਿਲ ਰਹੀ। ਔਰ ਅਗਰ ਸਾਡੇ ਪਰਿਵਾਰ ਦੇ ਬੰਦੇ, ਮੇਰੇ ਬੱਚੇ ਸਿਰਫ ਡਿਫੈਂਸ ਫੋਰਸਿਸ ਔਰ ਬਾਕੀ ਜਿਹੜੀਆਂ ਫੋਰਸ ਗਵਰਨਮੈਂਟ ਦੀਆਂ ਹੈਗੀਆਂ ਨੇ, ਉਹਦੇ ਵਿੱਚ ਨੌਕਰੀ ਕਰਨ ਚਾਹਣ ਤੇ ਇਹਨਾਂ ਕੋਲ ਕੋਈ ਸੈਂਟਰ ਨਹੀਂ ਹੈਗਾ ਜਿੱਥੇ ਜਾ ਕੇ ਇਹ ਆਪਣੀ ਭਰਤੀ ਕਰਵਾ ਸਕਦੇ ਨੇ। ਮੈਂ ਚਾਹਨਾ ਜੋ ਹੀ ਨਈ ਪਾਰਲੀਮੈਂਟ ਬਣੇ, ਇੱਕ ਨਇਆ ਸੈਂਟਰ ਬਣੇ, ਦੀਨਾਨਗਰ ਬਣੇ, ਪਠਾਨਕੋਟ ਬਣੇ, ਕਿਉਂਕਿ ਇਸ ਹਲਕੇ ਨੂੰ ਇੱਕ ਇੱਦਾਂ ਦੇ ਸੈਂਟਰ ਦੀ ਜ਼ਰੂਰਤ ਹੈ ਜਿੱਥੇ ਮੇਰੇ ਬੱਚੇ ਜਾ ਕੇ ਭਰਤੀ ਹੋ ਜਾਣ, ਤਾਂ ਕਿ ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਸੁਨਹਿਰੀ ਹੋਵੇ। ਮੈਂ ਅੱਜ ਇੱਕ ਵਾਰ ਹੋਰ ਕਹਿਣਾ ਚਾਹੁੰਦਾ ਮੇਰੇ ਪਿੰਡ ਵਾਸੀਆਂ ਨੂੰ ਔਰ ਮੰਤਰੀ ਜੀ ਦੇ ਸਾਹਮਣੇ ਕਿ ਜੋ ਕੁਝ ਆਜ਼ਾਦੀ ਦੇ ਬਾਅਦ ਪੰਜਾਬ ਵਿੱਚ ਦੋ ਸਾਲ ਦੇ ਅੰਦਰ ਆਦਮੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਹੈ, ਉਹ ਪਚੱਤਰ ਸਾਲਾਂ 'ਚ ਨਹੀਂ ਹੋਇਆ। ਇਸ ਵਾਸਤੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਹ ਕਹਾਂਗਾ ਕਿ ਬਾਕੀ ਸਾਰੀਆਂ ਗੱਲਾਂ ਭੁੱਲ ਜਾਓ, ਜਿਹੜਾ ਵੀ ਮੈਨੂੰ ਸੁਣ ਰਿਹਾ ਤੁਹਾਡੇ ਮਾਧਿਅਮ ਦੇ, ਕਿ ਤੁਹਾਡਾ ਦੋ ਸਾਲ ਤੇ ਲੱਖਾਂ ਰੁਪਏ ਦਾ ਸਿਰਫ ਬਿਜਲੀ ਦਾ ਬਿੱਲ ਬਚਿਆ, ਬਾਕੀ ਸਾਰੀਆਂ ਗੱਲਾਂ ਭੁੱਲ ਜਾਓ। ਤੁਹਾਡੇ ਕਿਸਾਨੀ ਕਦੇ ਟਾਈਮ ਤੇ ਨਹੀਂ ਹੁੰਦੀ ਸੀ, ਪਾਣੀ ਖੇਤਾਂ ਦੇ ਨਹੀਂ ਮਿਲਦਾ ਸੀਗਾ, ਰਾਤ ਨੂੰ ਦੋ ਦੋ ਵਜੇ ਬਿਜਲੀ ਆਉਂਦੀ ਸੀਗੀ। ਲੇਕਿਨ ਆਮ ਆਦਮੀ ਸਰਕਾਰ ਜਦੋਂ ਤੋਂ ਆਈ ਹੈ, ਕਿਸਾਨਾਂ ਨੂੰ ਚੌਵੀ ਘੰਟੇ ਬਿਜਲੀ ਦੇ ਰਹੀ ਹੈ। ਇਹ ਦੋ ਕੰਮ ਇੰਨੇ ਵੱਡੇ ਨੇ ਕਿ ਮੈਂ ਕਹਿ ਰਿਹਾ ਕੋਈ ਵੋਟ ਮੰਗਣ ਦੀ ਜ਼ਰੂਰਤ ਨਹੀਂ ਪੈਣੀ ਚਾਹੀਦੀ। ਫਿਰ ਵੀ ਹੱਥ ਜੋੜ ਕੇ ਬੇਨਤੀ ਕਰ ਰਿਹਾ, ਕਿ ਬਾਕੀ ਗੱਲਾਂ ਸਾਰੀਆਂ ਤਿੰਨ ਸਾਲ ਰਹਿ ਗਏ ਨੇ, ਪੂਰੀਆਂ ਹੋ ਜਾਣਗੀਆਂ, ਨੌਕਰੀਆਂ ਦੇ ਰਹੀਆਂ ਦੇਵਾਂਗੇ। ਬਾਕੀ ਕਾਂਗਰਸ ਔਰ ਬੀਜੇਪੀ ਨੇ ਪਚੱਤਰ ਸਾਲ ਚ ਗੱਲਾਂ ਦੇ ਇਲਾਵਾ ਦਿੱਤਾ ਕੀ ਹੈ? ਸਿਰਫ ਵਾਅਦੇ ਕਰਦੇ ਨੇ, ਕਰਦੇ ਕੁਛ ਨਹੀਂ ਹੈ। ਇਸ ਵਾਸਤੇ ਆਮ ਆਦਮੀ ਪਾਰਟੀ ਦੇ ਤੇਰਾਂ ਦੀ ਤੇਰਾਂ ਐਮਪੀ ਬਣਾਓ, ਦਿਲ ਖੋਲ ਕੇ ਵੋਟ ਪਾਓ, ਇਹ ਸੋਚ ਕੇ ਕਿ ਕਾਂਗਰਸ ਔਰ ਬੀਜੇਪੀ ਨੇ ਜੋ ਕੁਝ ਬੋਲਿਆ ਉਹ ਗਲਤ ਹੈ ਔਰ ਆਮ ਆਦਮੀ ਪਾਰਟੀ ਨੇ ਤੁਹਾਡੇ ਸਾਹਮਣੇ ਇਹ ਸਾਬਤ ਕਰ ਦਿੱਤਾ ਹੈ, ਜੋ ਕਹਿੰਦੇ ਨੇ ਉਹ ਕਰਦੇ ਨੇ। ਮੇਰੇ ਮੰਤਰੀ ਜੀ ਨੇ ਤੁਹਾਡੇ ਸਾਹਮਣੇ ਜਿਸ ਛੱਤ ਦੇ ਨੀਚੇ ਖੜੇ ਹੋ, ਉਹਦੇ ਪੈਸੇ ਵੀ ਮੇਰੇ ਮੰਤਰੀ ਜੀ ਨੇ ਦਿੱਤੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਪਿੰਡ ਵਾਸੀ ਦੀ ਤਰਫੋਂ ਔਰ ਆਮ ਆਦਮੀ ਪਾਰਟੀ ਦੀ ਕਾਰਜਕਰਤਾ ਹੋਣ ਦੀ ਤਰਫੋਂ।
ਬੀਜੇਪੀ ਕਹਿੰਦੀ ਹੈ ਸਲਾਰੀਆ ਸਾਹਿਬ ਜਿੱਧਰ ਜਾਂਦੇ ਨੇ ਉੱਧਰ ਦੀ ਗਾਉਂਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਜੇ ਕਿਉਂ ਨਹੀਂ ਗਾਣਾ ਚਾਹੀਦਾ ਯਾਰ? ਬੀਜੇਪੀ ਜਦੋਂ ਕੰਮ ਮੈਨੂੰ ਦਿੰਦੀ ਸੀ ਕਿ ਮੈਂ ਬੀਜੇਪੀ ਵਾਸਤੇ ਕੰਮ ਕੀਤਾ, ਉਹਦੇ ਬਾਅਦ ਉਹਨਾਂ ਨੂੰ ਇਦਾਂ ਲੱਗਿਆ ਕਿ ਸਲਾਰੀਆ ਤੇ ਬਹੁਤ ਅੱਗੇ ਨਿਕਲ ਗਿਆ ਯਾਰ, ਖਿੱਚੋ ਸਾਰੀਆਂ ਅਪਾਇੰਟਮੈਂਟਾਂ ਤੋਂ ਲੈ ਲਓ, ਨਹੀਂ ਤੇ ਕਿਤੇ ਇਦਾਂ ਨਹੀਂ ਹੋਏ ਕੱਲ ਸਾਡੀਆਂ ਦੁਕਾਨਾਂ ਬੰਦ ਹੋ ਜਾਣ। ਸੁਣ ਲਓ, ਅੱਜ ਤੁਹਾਡੇ ਕੈਮਰੇ ਤੇ ਕਹਿ ਰਿਹਾ, ਨਾ ਇੱਕ ਰੁਪਿਆ ਕਿਤੇ ਲਿਆ ਜ਼ਿੰਦਗੀ 'ਚ, ਨਾ ਲਾਂਗਾ। ਜਿਨ੍ਹਾਂ ਨੂੰ ਡਰ ਸੀਗਾ ਉਹ ਉਹਨਾਂ ਨੇ ਮੈਨੂੰ ਇੱਥੋਂ ਉਤਾਰਿਆ ਔਰ ਆਮ ਆਦਮੀ ਪਾਰਟੀ ਨੇ ਅੱਜ ਮੈਨੂੰ ਉਹ ਇੱਜ਼ਤ ਦਿੱਤੀ ਹੈ ਕਿ ਉਹਨਾਂ ਵਾਸਤੇ ਜਾਨ ਵੀ ਦੇ ਉਹ ਵੀ ਘੱਟ ਹੈ। ਅੱਜ ਵਾਈਸ ਪ੍ਰਧਾਨ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਬਣਾਇਆ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਯਕੀਨ ਦਿਲਾਨਾ ਮੇਰੇ ਸਾਰੀ ਲੀਡਰਸ਼ਿਪ ਨੂੰ, ਮੇਰੇ ਪਿੰਡ 'ਤੇ ਮੈਂ ਖੜਾ, ਕਿ ਤੁਹਾਡੀ ਉਮੀਦਾਂ ਤੇ ਪੂਰਾ ਉਤਰਾਂਗਾ ਔਰ ਆਉਣ ਵਾਲੇ ਟਾਈਮ ਤੇ ਆਮ ਆਦਮੀ ਪਾਰਟੀ ਦੇ ਤੇਰਾਂ ਦੀ ਤੇਰਾਂ ਐਮਪੀ ਵੀ ਹੋਣਗੇ ਔਰ ਸਾਡੇ ਅ, ਅ, ਆਪਣਾ ਅ, ਗੁਰਦਾਸਪੁਰ ਲੋਕ ਸਭਾ ਦੇ ਸ਼ੈਰੀ ਕਲਸੀ ਸਾਹਿਬ ਸਭ ਤੋਂ ਵੱਡੀ ਲੀਡ ਨਾਲ ਪੰਜਾਬ 'ਚ ਜਿੱਤਣਗੇ। ਔਰ ਮੈਂ ਸਾਰੇ ਲੋਕਾਂ ਨੂੰ ਕਹਾਂਗਾ, ਝਾੜੂ ਸਾਡਾ ਨਿਸ਼ਾਨ ਹੈ ਆਮ ਆਦਮੀ ਪਾਰਟੀ ਦਾ, ਇੱਕ ਨੰਬਰ ਤੇ ਸਾਡਾ ਬਟਨ ਹੈ, ਪਹਿਲੀ ਤਰੀਕ ਨੂੰ ਦਬਾਓ, ਤੇਰਾਂ ਦੀ ਤੇਰਾਂ ਐਮਪੀ ਬਣਾਓ। ਬਹੁਤ ਬਹੁਤ ਧੰਨਵਾਦ, ਨਮਸਕਾਰ।